ਜਿੱਥੇ ਕੋਈ ਫਿਕਰ ਨਹੀਂ ਮਿੱਤਰਾਂ ਨੂੰ, ਕੋਈ ਫਿਕਰ ਨਹੀਂ ਮਿੱਤਰਾਂ ਨੂੰ, ਹੋ ਗਏ ਸਵੇਰ ਜਾਂ ਸੋਤੇ ਦੀ। ਨੀ ਤਾਜ ਮਹਿਲ ਕੀ, ਤਾਜ ਮਹਿਲ ਕੀ ਰੀਸ ਕਰੂ ਨੀ ਸਾਡੇ ਮੋਟਰ ਵਾਲੇ ਕੋਠੇ ਦੀ। ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ, ਇੱਕ ਦੂਜੇ ਤੇ ਮਰਦੇ ਹੁੰਦੇ ਸੀ। 4 ਸਾਲਾਂ ਦੀ ਵਿਛੜੀ ਵਿਛੜੀ ਹੌਸਪੀਟਲ ਵਿੱਚ ਟੱਕਰੀ। ਉਹਦੀ ਗੋਦੀ ਵਿੱਚ ਨਿਆਣਾ ਤੇ ਮੇਰੇ ਗੁਰਦੇ ਦੇ ਵਿੱਚ ਪੱਥਰੀ। ਉਹਦੀ ਗੋਦੀ ਵਿੱਚ ਨਿਆਣਾ ਤੇ ਮੇਰੇ ਗੁਰਦੇ ਦੇ ਵਿੱਚ ਪੱਥਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera। ਸੋ ਲਓ ਵੀ ਮਿੱਤਰੋ, ਇਸ ਟਾਈਮ ਨਾ ਆਪਾਂ ਆਨੰਦਗੜ੍ਹ ਖੜੇ ਆ ਤੇ ਮਾਨਸਾ ਜ਼ਿਲ੍ਹਾ ਦੇ ਵਿੱਚ ਛੋਟਾ ਜਿਹਾ ਪਿੰਡ ਹੈ ਇੱਕ, ਤੇ ਆਪਾਂ ਹੁਣ ਬਾਈ ਦੇ ਗਾਣੇ ਦੀ ਪ੍ਰਮੋਸ਼ਨ ਕਰਨ ਲਈ ਆਏ ਹਾਂ। ਬਹੁਤ ਘੈਂਟ ਬਾਈ ਦਾ ਗਾਣਾ ਗਾ ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਬਾਈ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ ਨਵੇਂ ਗਾਣੇ ਦੀਆਂ।
Thank you ਵੀਰੇ, thank you ਜੀ।
ਅੱਛਾ, ਪਹਿਲਾਂ ਤਾਂ ਹੁਣ ਬਾਈ ਦਾ ਬਹੁਤ ਜ਼ਿਆਦਾ ਮਸ਼ਹੂਰ ਗਾਣਾ ਹੋਇਆ ਸੀਗਾ ਗੁਰਦੇ ਦੇ ਵਿੱਚ ਪਥਰੀ, ਉਹ ਗਾਣਾ ਜਿਹੜਾ ਮਤਲਬ ਪੂਰੀ ਧੱਕ ਪਾਤੀ ਸੀ ਬਾਈ ਨੇ, ਤੇ ਉਹ ਗਾਣਾ ਹੁਣ ਆਪਾਂ ਬਾਈ ਤੋਂ ਪਹਿਲਾਂ ਸੁਣਦੇ ਤੇ ਉਦੋਂ ਬਾਅਦ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ ਬਾਈ, ਆਉਣ ਦਿਓ।
ਹਾਂਜੀ, ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਮੇਰੇ ਗੀਤਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਪਹਿਲਾਂ ਮੇਰਾ ਗੀਤ ਆਇਆ ਸੀ ਕਿਡਨੀ ਸਟੋਨ, ਇੱਕ ਫਨੀ Song ਸੀਗਾ, ਉਹਨੂੰ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ। ਫਿਰ ਮੇਰਾ ਗੀਤ ਆਇਆ ਪਿੰਡ ਵਕੀਲਾਂ ਦਾ, ਉਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਹੁਣ ਤੁਹਾਡੀ ਕਚਹਿਰੀ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ ਮੋਟਰ ਵਾਲਾ ਕੋਠਾ। ਸੋ ਮੈਂ ਉਮੀਦ ਕਰਦਾ ਵੀ ਤੁਸੀਂ ਮੇਰੇ ਇਸ ਗੀਤ ਨੂੰ ਵੀ ਪਹਿਲਾਂ ਵਾਲੇ ਗਾਣਿਆਂ ਵਾਂਗੂ ਪਿਆਰ ਦੇਵੋਗੇ। ਸੋ ਬਾਈ ਦੀ ਫਰਮਾਇਸ਼ ਤੇ ਮੈਂ ਕਿਡਨੀ ਸਟੋਨ ਦਾ ਥੋੜਾ ਜਿਹਾ ਚੰਦ ਲਾਈਨਾਂ ਤੁਹਾਨੂੰ ਮੈਂ ਸੁਣਾਉਣਾ। ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ, ਇੱਕ ਦੂਜੇ ਤੇ ਮਰਦੇ ਹੁੰਦੇ ਸੀ। 4 ਸਾਲਾਂ ਦੀ ਵਿਛੜੀ ਵਿਛੜੀ ਹੌਸਪੀਟਲ ਵਿੱਚ ਟੱਕਰੀ। ਉਹਦੀ ਗੋਦੀ ਵਿੱਚ ਨਿਆਣਾ ਤੇ ਮੇਰੇ ਗੁਰਦੇ ਦੇ ਵਿੱਚ ਪੱਥਰੀ। ਉਹਦੀ ਗੋਦੀ ਵਿੱਚ ਨਿਆਣਾ ਤੇ ਮੇਰੇ ਗੁਰਦੇ ਦੇ ਵਿੱਚ ਪੱਥਰੀ। ਠੀਕ ਆ ਬਾਈ ਜੀ।
ਕਿਆ ਬਾਤ ਹੈ ਯਾਰ, ਬਹੁਤ ਘੈਂਟ ਗਾਣਾ ਬਾਈ। ਅੱਛਾ ਬਾਈ, ਹੁਣ ਆਪਣਾ ਜਿਹੜਾ ਨਵਾਂ ਗਾਣਾ ਆਏਗਾ, ਉਹਦੇ ਮਤਲਬ ਚਾਰ ਕੁ ਬੋਲ ਸਾਨੂੰ ਜ਼ਰੂਰ ਸੁਣਾਓ ਵੀ।
ਹਾਂਜੀ, ਇਹ ਮੇਰਾ ਗੀਤ ਆਇਆ ਜੀ ਮੋਟਰ ਵਾਲਾ ਕੋਠਾ, ਇਸ ਟਾਈਮ ਚੱਲ ਰਿਹਾ YouTube channel ਤੇ, YDT ਯਾਰਾਂ ਦਾ ਟੋਲਾ ਆਪਣਾ ਚੈਨਲ ਹੈ ਜੀ। ਤੇ ਚੰਦ ਲਾਈਨਾਂ ਮੈਂ ਤੁਹਾਨੂੰ ਇਸ ਗੀਤ ਦੀਆਂ ਵੀ ਸੁਣਾਉਣਾ। ਕੋਠੇ ਦੀ ਬੜੀ ਸਰਦਾਰੀ ਐ, ਹਫ਼ਤੇ ਤੋਂ ਪਾਣੀ ਦੀ ਵਾਰੀ ਐ। ਕੋਠੇ ਦੀ ਬੜੀ ਸਰਦਾਰੀ ਐ, ਹਫ਼ਤੇ ਤੋਂ ਪਾਣੀ ਦੀ ਵਾਰੀ ਐ। ਆ ਜਾਇਓ ਲੋੜ ਨੀ ਸੰਗਣ ਦੀ, ਜਿੰਨੇ ਵੀ ਯਾਰ ਜੁਗਾੜੀ ਐ। ਜਿੱਥੇ ਕੋਈ ਫਿਕਰ ਨਹੀਂ ਮਿੱਤਰਾਂ ਨੂੰ, ਕੋਈ ਫਿਕਰ ਨਹੀਂ ਮਿੱਤਰਾਂ ਨੂੰ, ਹੋ ਗਏ ਸਵੇਰ ਜਾਂ ਸੋਤੇ ਦੀ। ਨੀ ਤਾਜ ਮਹਿਲ ਕੀ, ਤਾਜ ਮਹਿਲ ਕੀ ਰੀਸ ਕਰੂ ਨੀ ਸਾਡੇ ਮੋਟਰ ਵਾਲੇ ਕੋਠੇ ਦੀ ਹੋ। ਇਹ ਗੀਤ ਆ।
ਕਿਆ ਬਾਤ ਹੈ ਯਾਰ, ਸੱਚੀ ਬਹੁਤ ਘੈਂਟ ਗਾਣਾ ਬਾਈ ਦਾ।
ਖੇਤਾਂ ਵਾਲੇ ਕੋਠੇ ਦੀ ਲੱਜ ਦੇ ਦੀ ਤਾਂ ਯਾਰ।
Thank you ਜੀ।
ਤੇ ਮਿਊਜ਼ਿਕ ਬਾਈ ਬਹੁਤ ਘੈਂਟ ਆ, ਤੁਸੀਂ ਨਾ ਸਾਰੇ ਜਣੇ YouTube ਤੇ ਜਾ ਕੇ ਜਰੂਰ ਸੁਣਿਓ ਬਾਈ। ਇੱਕ ਵਾਰੀ ਮੈਂ ਕਹਿਣਾ ਦੁਬਾਰਾ ਫੇਰ ਦੱਸ ਦਿਓ ਜਿੰਨੇ ਵੀ ਆਪਣੇ ਚਾਹਣ ਵਾਲੇ ਹੈਗੇ।
ਹਾਂਜੀ, ਆਪਣਾ ਗੀਤ ਰਿਲੀਜ਼ ਹੋ ਚੁੱਕਿਆ ਜੀ ਮੋਟਰ ਵਾਲਾ ਕੋਠਾ, ਆਪਣਾ ਚੈਨਲ YDT ਯਾਰਾਂ ਦਾ ਟੋਲਾ, ਉਹਦੇ ਤੇ ਰਿਲੀਜ਼ ਹੋ ਚੁੱਕਿਆ, ਤੁਸੀਂ ਉੱਥੇ ਜਾ ਕੇ ਸਰਚ ਮਾਰ ਕੇ ਦੇਖ ਸਕਦੇ ਹੋ ਜੀ। ਤੇ ਮੈਂ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਮੇਰੇ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਗੀਤ ਨੂੰ ਸ਼ੇਅਰ ਕਰੋ ਤੇ ਮੇਰੇ ਵਾਲੀ ਆਨੰਦਗੜ੍ਹ ਪੇਜ ਹੈ ਜੋ ਤੇ ਇੰਸਟਾਗ੍ਰਾਮ ਚੈਨਲ ਆ, ਉਹਨੂੰ ਫੋਲੋ ਕਰੋ ਜੀ। ਧੰਨਵਾਦ।
ਠੀਕ ਹੈ।